ਕਿੱਥੇ ਆ ਗਿਆ?
ਮੈਂ ਨਿਹਾਲ ਖੇੜੇ ਕੋਲ ਪਹੁੰਚ ਗਿਆ ਜੀ। ਸਰ, ਜੋ ਰਿਕਾਰਡ ਲੈਣਾ ਨਾ ਜੀ, ਮੈਂ ਸੈਕਟਰੀ ਤੋਂ ਪੁੱਛੇ ਬਿਨਾਂ ਕੋਈ ਰਿਕਾਰਡ ਨਹੀਂ ਦੇ ਸਕਦਾ। ਤੁਸੀਂ ਉਹਨਾਂ ਤੋਂ ਰਿਕਾਰਡ ਲਓ ਜੀ, ਪ੍ਰੋਟੋਕੋਲ ਇਹੀ ਕਹਿੰਦਾ ਹੈ।
ਹਾਂ, ਤੇ ਤੂੰ ਰੱਖਿਆ ਕਿਵੇਂ ਅਕਾਊਂਟ ਦਾ ਰਿਕਾਰਡ? ਤੇਰੇ ਕੋਲ ਕਿਵੇਂ ਆਇਆ?
ਉਹ ਮੇਰੇ ਕੋਲ ਤਾਂ ਮੈਂ ਦਫ਼ਤਰ ਦਾ ਕੰਮ ਕਰਨਾ ਜੀ, ਰਿਕਾਰਡ ਐਜ਼ ਪਰ ਜਿਹੜੇ ਰੂਲ ਹੈ, ਮੈਂ ਸੈਕਟਰੀ ਤੋਂ ਬਾਹਰ ਜਾ ਕੇ ਕੋਈ ਰਿਕਾਰਡ ਨਹੀਂ ਕਿਸੇ ਨੂੰ ਵੀ ਦੇ ਸਕਦਾ। ਤੁਸੀਂ ਉਹਨਾਂ ਕੋਲੋਂ ਰਿਕਾਰਡ ਲੈਣਾ, ਜੋ ਮਰਜ਼ੀ ਲੈ ਲਓ ਰਿਕਾਰਡ ਜੀ।
ਤੇ ਤੂੰ ਵੜੀ ਨਾ ਇੱਥੇ ਕਮੇਟੀ ਦੇ, ਤੈਨੂੰ ਮੈਂ ਦੱਸਤਾ ਹੀ ਮੈਂ।
ਮੇਰੀ ਨੌਕਰੀ ਹੈ, ਮੈਂ ਕਿਉਂ ਨਾ ਵੜਾਂ ਜੀ? ਨੌਕਰੀ ਡਿਊਟੀ ਕਰਨੀ ਮੈਂ ਆਪਣੀ।
ਤੂੰ ਆਪ ਕਰਕੇ ਵੇਖ ਨੌਕਰੀ, ਡਿਊਟੀ ਕਰਦਾ ਕਿਵੇਂ ਆ।
ਚਲੋ ਠੀਕ ਹੈ।
ਕਿੰਨੇ ਵਜੇ ਆਏਗਾ ਦੱਸ ਮੈਨੂੰ, ਫਿਰ ਮੈਂ ਉਸ ਹਿਸਾਬ ਨਾਲ ਪ੍ਰਬੰਧ ਕਰਾਂ ਤੇਰਾ, ਤੇਰੀ ਡਿਊਟੀ ਮੈਂ ਕਰਾਂ ਪੂਰੀ ਤੇਰੀ।
ਮੈਂ ਤਾਂ ਫਾਜ਼ਿਲਕਾ ਚੱਲਿਆ ਜੀ।
ਹਾਂ, ਜਦੋਂ ਵੀ ਤੂੰ ਇੱਥੇ ਵੜਨਾ ਮੈਨੂੰ ਦੱਸ ਕੇ ਵੜੀ, ਫਿਰ ਤੇਰਾ ਪਤਾ ਲੱਗੇਗਾ ਨੌਕਰੀ ਕਿਵੇਂ ਕਰਦਾ ਤੂੰ।
ਚਲੋ ਠੀਕ ਹੈ ਸਰ।
ਕਿੰਨੇ ਵਜੇ ਆਏਗਾ ਦੱਸ ਮੈਨੂੰ।
ਮੈਂ ਜਦੋਂ ਫਾਜ਼ਿਲਕਾ ਤੋਂ ਫ੍ਰੀ ਹੋ ਕੇ ਉਦੋਂ ਹੀ ਆਵਾਂਗਾ ਜੀ, ਪਹਿਲਾਂ ਦਫ਼ਤਰ ਦਾ ਕੰਮ ਸਾਰਾ ਨਿਬੇੜ ਕੇ ਫਿਰ ਆਵਾਂਗਾ ਜੀ।
ਹਾਂ ਮੇਰਾ ਪੁੱਤਰ, ਦੱਸ ਕੇ ਆਈ ਚੰਗਾ।
ਠੀਕ ਹੈ ਜੀ।
ਕਿੱਥੇ ਆ ਗਿਆ?
ਮੈਂ ਨਿਹਾਲ ਖੇੜੇ ਕੋਲ ਪਹੁੰਚ ਗਿਆ ਜੀ। ਸਰ, ਜੋ ਰਿਕਾਰਡ ਲੈਣਾ ਨਾ ਜੀ, ਮੈਂ ਸੈਕਟਰੀ ਤੋਂ ਪੁੱਛੇ ਬਿਨਾਂ ਕੋਈ ਰਿਕਾਰਡ ਨਹੀਂ ਦੇ ਸਕਦਾ। ਤੁਸੀਂ ਉਹਨਾਂ ਤੋਂ ਰਿਕਾਰਡ ਲਓ ਜੀ, ਪ੍ਰੋਟੋਕੋਲ ਇਹੀ ਕਹਿੰਦਾ ਹੈ।
ਹਾਂ, ਤੇ ਤੂੰ ਰੱਖਿਆ ਕਿਵੇਂ ਅਕਾਊਂਟ ਦਾ ਰਿਕਾਰਡ? ਤੇਰੇ ਕੋਲ ਕਿਵੇਂ ਆਇਆ?
ਉਹ ਮੇਰੇ ਕੋਲ ਤਾਂ ਮੈਂ ਦਫ਼ਤਰ ਦਾ ਕੰਮ ਕਰਨਾ ਜੀ, ਰਿਕਾਰਡ ਐਜ਼ ਪਰ ਜਿਹੜੇ ਰੂਲ ਹੈ, ਮੈਂ ਸੈਕਟਰੀ ਤੋਂ ਬਾਹਰ ਜਾ ਕੇ ਕੋਈ ਰਿਕਾਰਡ ਨਹੀਂ ਕਿਸੇ ਨੂੰ ਵੀ ਦੇ ਸਕਦਾ। ਤੁਸੀਂ ਉਹਨਾਂ ਕੋਲੋਂ ਰਿਕਾਰਡ ਲੈਣਾ, ਜੋ ਮਰਜ਼ੀ ਲੈ ਲਓ ਰਿਕਾਰਡ ਜੀ।
ਤੇ ਤੂੰ ਵੜੀ ਨਾ ਇੱਥੇ ਕਮੇਟੀ ਦੇ, ਤੈਨੂੰ ਮੈਂ ਦੱਸਤਾ ਹੀ ਮੈਂ।
ਮੇਰੀ ਨੌਕਰੀ ਹੈ, ਮੈਂ ਕਿਉਂ ਨਾ ਵੜਾਂ ਜੀ? ਨੌਕਰੀ ਡਿਊਟੀ ਕਰਨੀ ਮੈਂ ਆਪਣੀ।
ਤੂੰ ਆਪ ਕਰਕੇ ਵੇਖ ਨੌਕਰੀ, ਡਿਊਟੀ ਕਰਦਾ ਕਿਵੇਂ ਆ।
ਚਲੋ ਠੀਕ ਹੈ।
ਕਿੰਨੇ ਵਜੇ ਆਏਗਾ ਦੱਸ ਮੈਨੂੰ, ਫਿਰ ਮੈਂ ਉਸ ਹਿਸਾਬ ਨਾਲ ਪ੍ਰਬੰਧ ਕਰਾਂ ਤੇਰਾ, ਤੇਰੀ ਡਿਊਟੀ ਮੈਂ ਕਰਾਂ ਪੂਰੀ ਤੇਰੀ।
ਮੈਂ ਤਾਂ ਫਾਜ਼ਿਲਕਾ ਚੱਲਿਆ ਜੀ।
ਹਾਂ, ਜਦੋਂ ਵੀ ਤੂੰ ਇੱਥੇ ਵੜਨਾ ਮੈਨੂੰ ਦੱਸ ਕੇ ਵੜੀ, ਫਿਰ ਤੇਰਾ ਪਤਾ ਲੱਗੇਗਾ ਨੌਕਰੀ ਕਿਵੇਂ ਕਰਦਾ ਤੂੰ।
ਚਲੋ ਠੀਕ ਹੈ ਸਰ।
ਕਿੰਨੇ ਵਜੇ ਆਏਗਾ ਦੱਸ ਮੈਨੂੰ।
ਮੈਂ ਜਦੋਂ ਫਾਜ਼ਿਲਕਾ ਤੋਂ ਫ੍ਰੀ ਹੋ ਕੇ ਉਦੋਂ ਹੀ ਆਵਾਂਗਾ ਜੀ, ਪਹਿਲਾਂ ਦਫ਼ਤਰ ਦਾ ਕੰਮ ਸਾਰਾ ਨਿਬੇੜ ਕੇ ਫਿਰ ਆਵਾਂਗਾ ਜੀ।
ਹਾਂ ਮੇਰਾ ਪੁੱਤਰ, ਦੱਸ ਕੇ ਆਈ ਚੰਗਾ।
ਠੀਕ ਹੈ ਜੀ।